ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ? ਲਓ ਜੀ ਮਿੱਤਰੋ, ਅੱਜ ਆਪਾਂ ਲੱਗੇ ਆ ਮਸ਼ੀਨ ਚਲਾਉਣ। ਬਾਬੇ ਦਾ ਓਟ ਆਸਰਾ ਲੈ ਕੇ ਜੀ, ਦੇਗ ਕਰਾਤੀ ਸੀ ਗੁਰਦੁਆਰੇ। ਅੱਜ ਪਹਿਲੇ ਦਿਨ ਕਰਮ ਵਾਲੀ ਚਲਾਉਣੀ ਆਪਾਂ। ਤੇ ਬਾਹਰ ਕੱਢੀ ਆ ਜੀ, ਜਾਲੇ ਜੂਲੇ ਜਿਹੇ ਵਾਹਵਾ ਲੱਗੇ ਜੀ, ਕਰੋ ਚੈੱਕ। ਹੁਣ ਮੁੰਡੇ ਲਾਏ ਆ ਸਾਈਡਾਂ ਤੇ ਸਫਾਈ ਸਫਾਈ ਕਰਨ। ਤੇ ਜਾਲੇ ਜੂਲੇ ਜਿਹੇ ਲੱਗੇ ਸੀ ਵੀ ਮੈਂ ਕਿਹਾ ਝਾੜ ਦੇਣਗੇ ਚੰਗੀ ਤਰ੍ਹਾਂ ਗਿੱਲੀ ਜਿਹੀ ਲੀਰ ਫੇਰ ਕੇ। ਫਿਰ ਤੋਂ ਸੁੱਕੀ ਲੀਰ ਮਾਰੀ ਜਾਂਦੇ ਬੰਦੇ ਨਾਲ ਨਾਲ। ਤੇ ਅੰਦਰ ਖੜੀ ਸੀ ਸਾਹਮਣੇ, ਜਾਲੇ ਜੂਲੇ ਜਿਹੇ ਵਾਹਵਾ ਲੱਗ ਗਏ ਸੀਗੇ ਜੀ। ਰਿਪੇਅਰ ਕਰਕੇ ਖੜਾਤੀ ਸੀਗੀ ਉਦੋਂ। SMS ਕਰ ਲਿਆ ਆਪਾਂ। ਘੱਟਾ ਕੁੱਟਾ ਤੇ ਵਾਹਵਾ ਜੰਮਿਆ ਹੋਇਆ ਉੱਤੇ ਹਨੇਰੀਆਂ ਨੂਰੀਆਂ ਦੇ ਨਾਲ। ਤੇ ਹੁਣ ਕਰਦੇ ਆ ਜੀ ਆਪਾਂ ਸਾਫ ਸਫਾਈਆ ਕਰਕੇ, ਜਾਲੇ ਜੂਲੇ ਜਿਹੜੇ ਹੈਗੇ ਲਾਹ ਕੇ ਐਨ ਚੰਗੀ ਤਰ੍ਹਾਂ। ਉਹ ਕਰੋ ਚੈੱਕ ਜੀ, ਦੇਖੋ ਝਰੀਟਾਂ ਝਰੀਟਾਂ ਪਈਆਂ ਪਈਆਂ ਜੀ। ਲੋਕ ਦਰਖਤ ਦਰੁਖਤ ਵੱਢਦੇ ਨਹੀਂ ਰਾਹਾਂ ਦੇ ਉੱਤੋਂ, ਕਹਿ ਦਿੰਦੇ ਲੰਘਾ ਦਿਓ ਮਸ਼ੀਨ ਬਸ ਆਈਂ। ਆਏਂ ਨਹੀਂ ਦੇਖਦੇ ਵੀ ਅਗਲੇ ਨੇ ਵੀ 30-35 ਲੱਖ ਰੁਪਈਆ ਲਾਇਆ ਵਾ। ਆਹ ਦੋ ਸੀਜ਼ਨ ਹੋਇਆ ਤਿੰਨ ਜੀ, ਉਹ ਦੇਖੋ ਕਿਵੇਂ ਝਰੀਟਾਂ ਪੈ ਗਈਆਂ। ਤੇ ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਆਪਾਂ ਮਸ਼ੀਨ ਚੱਲਦੀ। ਹੁਣ ਆਪਾਂ ਡੇਲੀ ਡੇਲੀ ਵੀਡੀਓ ਪਾਇਆ ਕਰਾਂਗੇ ਜੀ, ਮਸ਼ੀਨ ਚੱਲਿਆ ਕਰੂਗੀ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਦੇ ਹੁੰਦੇ ਆ, ਲਾਈਕ ਕਰ ਦਿਆ ਕਰੋ ਨਾਲ ਦੀ ਨਾਲ ਵੀਰੇ। ਤੇ ਚਲੋ ਪਾ ਲਈਏ ਡੀਜ਼ਲ ਡੂਜ਼ਲ, ਫਿਰ ਮਿਲਦੇ ਆ ਜੀ ਆਪਾਂ, ਦਿਖਾਉਂਦੇ ਆ ਤੁਹਾਨੂੰ ਅੱਜ ਦਾ ਕੀ ਸਮਾਚਾਰ ਆ। ਮਿੱਤਰੋ ਚੱਲਦੇ ਆ ਜੀ ਬਾਬੇ ਦਾ ਨਾਂ ਲੈ ਕੇ। ਵਾਹਿਗੁਰੂ ਸੱਚਾ ਪਾਤਸ਼ਾਹ।
ਲਓ ਜੀ, ਚੱਲਦੇ ਆ ਮਿੱਤਰੋ, ਮਸ਼ੀਨ ਲਈ ਬਾਹਰ ਕੱਢ ਆਪਾਂ, ਮਗਰ ਟਰੈਕਟਰ ਆਉਂਦਾ, ਕਟਰ ਪਾਉਂਦੇ ਆ, ਦਿਖਾਉਂਦੇ ਆ ਚੱਲ ਕੇ ਤੁਹਾਨੂੰ ਆਪਾਂ ਉੱਥੇ ਲੈ ਕੇ ਸਤਿਗੁਰੂ ਦਾ ਨਾਮ ਕਰਦੇ ਆ ਸ਼ੁਰੂ। ਉਹ ਖੜਾ ਕਟਰ ਪਵਾ ਦੇ ਨਾਲ ਆ ਜਾਓਗੇ, ਆ ਜਾਓ ਫਿਰ। ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਫਿਰ, ਪਾ ਲਈਏ ਕਟਰ, ਚੱਲ ਕੇ ਮਿਲਦੇ ਆ। ਲਓ ਜੀ ਮਿੱਤਰੋ, ਲਾਤਾ ਆਪਾਂ ਕੰਮ, ਪਰ ਹੈ ਗਿੱਲਾ ਵੀ ਪੂਰਾ, ਇਸ ਦਾ ਭਾਈ ਆ। ਚਲੋ ਜੀ, ਗਿੱਲਾ ਹੀ ਆ ਕੰਮ ਹਜੇ ਪੂਰਾ। ਸਲਿੱਪ ਮਾਰਦਾ ਹੀ ਚੱਲਦਾ ਕੰਮ ਪੂਰਾ ਜੀ। ਜਿੱਥੇ ਡਿੱਗਿਆ ਹੋਇਆ ਦੱਗੀਆਂ ਮਾ, ਉੱਥੇ ਗਿੱਲਾ, ਉੱਥੋਂ ਗਿੱਲਾ ਰਿਹਾ ਹੋਇਆ ਕਰਕੇ ਉੱਥੇ ਆ ਜੀ ਕੰਮ ਸਹੀ ਆ। ਚੱਕਦੀ ਬਣਦੀ ਟਾਇਰ ਤੇ। ਗਿੱਲਾ ਜੀ ਕੰਮ ਹਜੇ। ਇੱਕ ਮੀਂਹ ਆ, 4x4 ਲਾਤਾ ਜੀ, ਮੈਂ ਲੱਗਦਾ 4x4 ਲਾਉਣਾ ਪੈਣਾ। ਓ ਕਿਹੜਾ ਬੈਕ ਲੈ ਲਾ। ਆ ਬਾਈ, ਇੰਨੇ ਕੁ ਥਾਂ 'ਚ ਚੱਕਰ ਪੈਂਦਾ ਜੀ, ਬਾਕੀ ਤਾਂ ਸਹੀ ਆ ਸਾਰਾ। ਇੱਧਰ ਸੁੱਕਿਆ ਹੋਈ ਆ ਕੰਮ। ਇੱਕ ਦਾਣੇ ਹੁਣ ਬਾਹਰ ਖੜਾ ਕੇ ਅਗਲਾ ਕਹਿੰਦਾ ਪਾਓ। ਵਾਢੀ ਕਰਨ ਦਾ ਸਵਾਦ ਤਾਂ ਹੀ ਸੁੱਕੇ 'ਚ ਹੀ ਆਉਂਦਾ ਵਾ, ਗਿੱਲੇ 'ਚ ਤਾਂ ਟੱਕਰਾਂ ਹੀ ਬਹੁਤ ਆ ਜੀ, ਗਾਂਹ ਕਰ ਲਾ, ਪਿਛਾਂਹ ਕਰ ਲਓ, ਐਂ ਤੋਂ ਹੋਈ ਜਾਂਦਾ। ਚਲੋ ਚਲਾਤਾ ਜੀ ਕੰਮ ਕੇਰਾਂ ਹੁਣ, 5-6 ਕਿੱਲੇ ਵੱਢਾਂਗੇ ਹੁਣ ਤਾਂ। ਦੇਖ ਲਾਂਗੇ, 4x4 ਲਾ ਲਾਂਗੇ ਜੀ ਫਿਰ। 4x4 ਲਾ ਕੇ ਚਲਾਵਾਂਗੇ। ਕਰਮਾਂ ਵਾਲੀ ਹੈ, ਕਰਮਾਂ ਵਾਲੀ ਮਸ਼ੀਨ। ਉਹ ਦੇਖੋ ਜੀ, ਉਹ ਦੇਖੋ। ਮਾਰਦੀ ਸਲਿੱਪ ਪੂਰੇ। ਰੱਬ ਨੇ ਵੀ ਉਹ ਮੀਂਹ ਨੇ ਕੰਮ ਖਰਾਬ ਕਰਤਾ ਜੀ। ਇੱਕ ਤਾਂ ਲੋਕਾਂ ਦਾ ਪਾਣੀ ਲੱਗਿਆ ਹੋਇਆ ਸੀ ਉਦੋਂ, ਇੱਕ ਪਹਿਲਾਂ ਲੋਕਾਂ ਦੇ ਪਾਣੀ ਲੱਗੇ ਹੋਏ ਸੀਗੇ, ਇੱਕ ਮੀਂਹ ਪੈ ਗਿਆ, ਭੈਣ ਗਲਤ ਨਹੀਂ ਹੋ ਗਈ ਬਾਈ। ਮੈਨੂੰ ਲੱਗਦਾ ਬੰਤੀ 4x4 ਲਾਉਣਾ ਨਾ ਪੈ ਜੇ।
ਖੜ ਖੜ ਕੇ ਚੱਲਦੀ ਹੈ ਜੀ ਮਸ਼ੀਨ। ਦੇਖੋ ਜੀ, ਹਜੇ ਵੀ ਪੂਰੇ ਯਾਨੀ ਕਿ ਮਸ਼ੀਨ ਟਾਇਰ ਮਿੱਟੀ ਨਾਲ ਪੂਰੇ ਫੁੱਲ ਭਰੇ ਪਏ ਆ। ਪਰਸੋਂ ਚੌਥੇ ਦਾ ਤੀਸਾ ਗੇੜੇ ਮਾਰੀ ਜਾਂਦੇ, ਵੱਢ ਦੋ, ਵੱਢ ਦੋ, ਵੱਢ ਦੋ। ਮੈਂ ਕਹੀ ਗਿਆ, ਮੈਂ ਕਿਹਾ ਵਾਹਣ ਗਿੱਲਾ ਉਹ ਦੇਖ ਕੇ ਗਿਆ ਸਾਡਾ ਬੰਦਾ, ਕਹਿੰਦਾ ਸੁੱਕਾ ਹੀ ਚੱਲ ਪੈਣਾ ਕੰਮ। ਆਈਂ ਆ ਜੀ, ਕਿਤੇ ਸੁੱਕਾ ਆ ਜਾਂਦਾ, ਕਿਤੇ ਗਿੱਲਾ ਆ ਜਾਂਦਾ, ਹੁਣ ਫਿਰ ਚੱਲੀ ਜਾਂਦਾ। ਲਓ ਜੀ ਮਿੱਤਰੋ, ਆਹ ਤਾਂ ਖੇਤ ਸੁੱਕਾ ਇੱਧਰ ਦਾ, ਤਾਂ ਵਧੀਆ ਚੱਲਦਾ। ਸਫਾਈ ਚੈੱਕ ਕਰੋ। ਸਫਾਈ ਦਾ 6 ਕਿੱਲਿਆਂ ਦਾ ਘੇਰਾ ਜੀ, ਸਾਰਾ ਹੀ ਖਰਾਬ ਹੋ ਗਿਆ ਤਾਂ ਕੰਮ। ਲਓ ਜੀ, ਬੰਤੀ ਡਰਾਈਵਰ ਨੂੰ ਵੱਢੇ ਗਏ ਜੀ 8 ਕਿੱਲੇ, ਆਹ ਰਹਿ ਗਿਆ 1.5 ਕਿੱਲਾ। ਆਹ ਰਹਿ ਗਿਆ 1.5 ਕਿੱਲਾ ਜੀ ਸਾਰਾ ਵੱਢਤਾ। ਤਿੰਨ ਟਰਾਲੀਆਂ ਭਰ ਗਈਆਂ। ਆਹ 1.5 ਕਿੱਲਾ ਰਹਿ ਗਿਆ, ਅੱਗੇ ਡਿੱਗੀਆਂ ਹੋਈਆਂ ਵਿੱਚ, ਗਿੱਲਾ ਥੋੜ੍ਹਾ ਜਿਹਾ ਬਹੁਤ ਆ। 7.5 ਕਿੱਲੇ ਵੱਢਤੇ, ਢਾਈ ਟਰਾਲੀਆਂ ਭਰ ਗਈਆਂ ਜੀ। ਠੀਕ ਹੀ ਆ ਝਾੜ। ਮਿਲੋ ਬੰਤੀ ਡਰਾਈਵਰ ਨੂੰ। ਹਾਂਜੀ ਮਿੱਤਰੋ, ਵੱਢਿਆ ਗਿਆ ਜੀ ਸਾਰਾ। 8 ਕਿੱਲੇ ਸੀਗੇ ਵੱਢ ਤੇ। ਆਹ ਕੇ ਵੱਢ ਤੇ ਘਰ ਮਸ਼ੀਨ ਆ ਗਿਆ ਕੰਮ। ਗਿੱਲਾ ਬਾਹਲਾ ਸੀਗਾ ਜੀ, ਥੋੜ੍ਹਾ ਜਿਹਾ ਥਾਂ ਰਹਿ ਗਿਆ ਵਿੱਚ, ਕਿੱਲਾ ਕੁ ਰਹਿ ਗਿਆ, ਉਹ ਗਿੱਲਾ ਬਾਹਲਾ ਹੀ, ਮਸ਼ੀਨ ਬਾਹਲਾ ਸਲਿੱਪ ਮਾਰਦੀ ਸੀਗੀ, ਤਾਂ ਕਰਕੇ ਛੱਡਿਆ ਗਿਆ ਉਹ, ਬਾਕੀ ਵੱਢਿਆ ਗਿਆ। ਹੁਣ ਚੱਲਦੇ ਆ ਘਰ ਨੂੰ। ਮਾੜਾ ਮੋਟਾ ਤਾਂ ਠੀਕ ਕੀਤਾ ਗਿਆ, ਤਾਂ ਇੱਥੇ ਇੱਕ ਦੋ ਵਾਰ ਮਾਰ ਕੇ ਕਰਦੇ ਆ ਰੈਡੀ, ਬਾਅਦ ਫੇਰ ਵੀਡੀਓ ਕਰਦੇ ਆ ਸਮਾਪਤੀ ਇੱਥੇ ਆਪਾਂ। ਭਰਾ ਬਣ ਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮਿੱਠਾ ਜਿਹਾ ਦੱਸਿਆ ਕਰੋ ਜੀ, ਲਾਈਕ ਸ਼ੇਅਰ ਕਰ ਦਿਓ ਭਰਾ ਬਣ ਕੇ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।